ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਇਸ ਪਿੰਡ ਨੂੰ ਦੋਸਤੋ ਬਾਘਾ ਪੁਰਾਣਾ ਹੈ। ਜਿਹੜੇ ਘਰ ਚੋਂ ਦੋਸਤੋ ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜੀ, ਇਸ ਘਰ ਦੇ ਵਿੱਚੋਂ ਆਪਣੀ ਇਹ ਤੀਜੀ ਚੌਥੀ ਵੀਡੀਓ ਹੈ। ਠੀਕ ਹੈ ਜੀ, ਬਾਈ ਵਪਾਰ ਦਾ ਕੰਮ ਕਰਦਾ ਹੈ। ਵਿਕਰੀ ਵਾਸਤੇ ਬਾਈ ਕੋਲੇ ਸਾਰੀ ਵੈਰਾਈਟੀ ਆਉਂਦੀ ਹੈ, ਗਾਵਾਂ, ਮੱਝਾਂ ਤੇ ਝੋਟੀਆਂ। ਠੀਕ ਹੈ ਜੀ, ਅੱਜ ਤੁਹਾਨੂੰ ਇਸ ਘਰ ਦੇ ਵਿੱਚੋਂ ਦੋਸਤੋ ਟੋਟਲ 4 ਝੋਟੀਆਂ ਤੁਹਾਨੂੰ ਦਿਖਾਉਣੀਆਂ। 3 ਝੋਟੀਆਂ ਵੱਡੀਆਂ ਹੋਣਗੀਆਂ ਤੇ ਇੱਕ ਵਿੱਚ ਛੋਟੀ ਕੱਟੀ ਹੋਊਗੀ। ਸਾਰੀਆਂ ਤੁਹਾਨੂੰ ਤੋਰ ਫੇਰ ਕੇ ਦਿਖਾ ਦੇਣੀ ਹੈ। ਠੀਕ ਹੈ ਜੀ, ਤੇ ਇੱਕ ਹੋਰ ਆਫਰ ਹੈ, ਚਾਰੇ ਝੋਟੀਆਂ ਜਿਹੜਾ ਇੱਕ ਬੰਦਾ ਖਰੀਦਦਾ 100 ਕਿਲੋਮੀਟਰ ਤੱਕ ਪਹੁੰਚ ਬਾਈ ਕਹਿੰਦਾ ਵੀ ਫ੍ਰੀ ਹੋ ਜਾਣੀ ਹੈ। ਠੀਕ ਹੈ ਜੀ, ਇਹ ਮੈਂ ਪਹਿਲਾਂ ਗੱਲ ਐਡ ਕਰਦੀ ਹੈ। ਠੀਕ ਹੈ ਜੀ, ਚਾਰੇ ਝੋਟੀਆਂ ਕੋਈ ਵੀਰ ਭਰਾ ਖਰੀਦਦਾ ਤਾਂ ਉਹਨਾਂ ਦੀ ਜਿਹੜੀ ਪਹੁੰਚ ਹੈ ਉਹ 100 ਕਿਲੋਮੀਟਰ ਤੱਕ, ਇੱਥੋਂ ਇੱਕ ਪਾਸਾ ਤੁਸੀਂ ਮੰਨ ਕੇ ਚੱਲੋ ਵੀ 200 ਆਉਣ ਜਾਣ ਪਹੁੰਚ ਫ੍ਰੀ ਹੋ ਜਾਊਗੀ। ਠੀਕ ਹੈ ਜੀ, ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆ ਉਹ ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਨਾਮ ਦੱਸਿਓ ਆਪਣਾ।
ਜਸਵੰਤ ਸਿੰਘ।
ਤੇ ਪਿੰਡ ਆਪਣਾ ਰੋਡੇ ਨਾ?
ਰੋਡੇ, ਹਾਂਜੀ।
ਠੀਕ ਹੈ। ਅੱਛਾ, ਪਸ਼ੂ ਫਿਰ ਆਈ ਜਾਂਦੇ ਵਿਕਰੀ ਵਾਸਤੇ?
ਹਾਂਜੀ ਹਾਂਜੀ, ਆਈ ਆ।
ਠੀਕ ਹੈ, ਪਸ਼ੂ ਫਿਰ ਉਧਰੋਂ ਹੀ ਖਰੀਦੇ ਹਰਿਆਣੇ ਦੇ ਵਿੱਚ?
ਹਰਿਆਣੇ ਦੇ ਵਿੱਚੋਂ।
ਠੀਕ ਹੈ।
ਫਤਿਹਾਬਾਦ, ਸਰਸਾ, ਹਿਸਾਰ, ਉਧਰ ਪਿੰਡਾਂ ਚੋਂ ਜਾ ਕੇ ਕਰਕੇ ਇਕੱਠੀਆਂ ਕਰੀ ਦੀਆਂ।
ਅੱਛਾ, ਕਿੰਨੇ ਨਗ ਆਏ ਸੀ ਟੋਟਲ?
ਨਗ ਆਪਣੇ ਕੋਲ ਆਏ ਸੀ 11 12।
ਅੱਛਾ, 4 ਰਹਿ ਗਈਆਂ ਵਿੱਚ, ਹਨਾ?
ਹਾਂਜੀ।
ਠੀਕ ਹੈ, ਇਹ ਰੱਖੀਆਂ ਮਤਲਬ ਕਿ ਰੱਖੀਆਂ ਵੀਡੀਓ ਬਣਾਉਣ ਵਾਸਤੇ ਰੱਖੀਆਂ ਨਾ?
ਹਾਂਜੀ, ਵੀਡੀਓ ਵਾਸਤੇ।
ਠੀਕ ਹੈ, ਪਹਿਲਾਂ ਗੱਲ ਹੋਈ ਹੈ ਬਾਈ ਨੇ ਵੀ ਵੀਡੀਓ ਦੇ ਵਿੱਚ ਦਿਖਾਉਣੀ ਸੀ 4 ਝੋਟੀਆਂ ਜਾਂ 5। ਠੀਕ ਹੈ, ਤੇ ਤਾਂ ਹਾਂ ਇਹਨਾਂ ਨੂੰ ਵੈਸੇ ਬਾਈ ਕਹਿੰਦਾ ਵੀ WhatsApp ਰਾਹੀਂ ਸੇਲ ਹੋ ਜਾਂਦੀ ਹੈ, ਇੰਨੀਆਂ ਹੋ ਗਈਆਂ ਤੇ ਇਹ ਵੀ ਹੋ ਜਾਣੀ ਸੀ, ਇਹ ਸਿਰਫ ਰੱਖੀਆਂ ਵੀਡੀਓ ਦਿਖਾਉਣ ਦੇ ਵਾਸਤੇ, ਦਰਸ਼ਕਾਂ ਨੂੰ ਦਿਖਾਉਣ ਵਾਸਤੇ। ਅੱਛਾ, ਇੱਕ ਪਹਿਲੇ ਨੰਬਰ ਤੇ ਜਿਹੜੀ ਇੱਧਰਲੇ ਪਾਸੇ ਕੱਟੀ ਖੜੀ ਹੈ, ਕਿੰਨੇ ਟਾਈਮ ਦੀ ਹੈ ਇਹ?
ਹਾਂਜੀ ਬਾਈ। ਇਹ 18 ਮਹੀਨੇ ਦੀ।
18 ਮਹੀਨਿਆਂ ਦੀ।
ਹਾਂਜੀ।
ਠੀਕ ਹੈ। ਅੱਛਾ, ਜੋੜਾ ਜੇ ਚਾਰੇ ਖਰੀਦਦਾ ਇੱਕ ਵੀਰ ਭਰਾ ਕੋਈ ਵੀ ਖਰੀਦਦਾ, 100 ਕਿਲੋਮੀਟਰ ਤੱਕ ਹੋ ਜੂਗੀ ਪਹੁੰਚ ਫਰੀ?
ਹਾਂਜੀ ਹਾਂਜੀ ਹਾਂਜੀ, ਪਹੁੰਚ।
ਠੀਕ ਹੈ, 100 ਜਾਣ ਤੇ 100 ਆਉਣ।
ਹਾਂਜੀ।
ਠੀਕ ਹੈ। ਅੱਛਾ, ਪਹਿਲੇ ਨੰਬਰ ਵਾਲੀ ਖੋਲ ਲਾ। ਕਿੰਨੀ ਉਮਰ ਹੈ ਇਹਦੀ? 1.5 ਸਾਲ?
ਹਾਂਜੀ।
ਦੋਸਤੋ 1.5 ਸਾਲ ਉਮਰ ਹੈ ਜੀ। ਢਾਂਚਾ ਤੁਸੀਂ ਚੈੱਕ ਕਰਨਾ ਜੀ, ਰੰਗ ਐਨ ਬਿਲਕੁਲ ਬਲੈਕ ਹੋਊਗਾ ਇਸ ਝੋਟੀ ਦਾ। ਠੀਕ ਹੈ ਜੀ, ਬਾਕੀ ਤੋਰਾ ਤੂਰਾ ਦੋਸਤੋ ਤੁਸੀਂ ਚੈੱਕ ਕਰਨਾ। ਠੀਕ ਹੈ ਜੀ, ਪੂਛ ਥੋੜੀ ਜਿਹੀ ਵਾਈਟ ਹੈ, ਉਨੀ ਕੁ ਮੋਹਰਾ ਦੇ ਵਿੱਚ ਆ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ। ਠੀਕ ਹੈ ਜੀ, ਬਾਕੀ ਸੋਹਣੀ ਸੁਨੱਖੀ ਕੱਟੀ ਹੈ, ਬਿਲਕੁਲ ਛੋਟਾ ਸਿੰਗ ਤੇ ਗੋਲ ਸਿੰਗ ਦੀ ਹੋਊਗੀ। ਠੀਕ ਹੈ ਜੀ, ਸਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਛੋਟਾ। ਬਾਕੀ ਧੌਣ ਦੀ ਲੰਬਾਈ ਤੇ ਮੂੰਹ ਦੀ ਲੰਬਾਈ ਵੀ ਤੁਸੀਂ ਦੋਸਤੋ ਚੈੱਕ ਕਰ ਸਕਦੇ ਹੋ। ਠੀਕ ਹੈ, ਥਣ ਦੋਸਤੋ ਤੁਹਾਨੂੰ ਮੈਂ ਦਿਖਾ ਦਿੰਦਾ।
ਝੋਲੀ ਦੀ ਬੜੀ।
ਠੀਕ ਹੈ, ਤੇ ਕਰੀ ਮਾੜੀ ਜਿਹੀ ਇਹਨੂੰ। ਦੋਸਤੋ ਥਣ ਸਾਈਜ਼ ਗੈਪ ਤੁਸੀਂ ਚੈੱਕ ਕਰੋ ਜੀ, ਕਰਮਾਂ ਵਾਲੀ ਦੀ ਝੋਲੀ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਹਵਾਨਾ ਤਿਆਰ ਕਰਨਾ ਕਰਮਾਂ ਵਾਲੀ ਨੇ ਜਦੋਂ ਟਾਈਮ ਤੇ ਤਿਆਰ ਹੋਣੀ ਹੈ। ਠੀਕ ਹੈ ਦੋਸਤੋ, 1.5 ਸਾਲ ਉਮਰ ਹੈ ਜੀ, ਬਾਕੀ ਫੇਸ ਵਗੈਰਾ ਸੋਹਣਾ। ਤੇ ਰੇਟ ਇਹਦਾ ਕੀ ਹੋਊਗਾ?
ਰੇਟ ਹੋਊਗਾ ਫੋਨ ਤੇ ਹੋਊਗਾ ਜਾਇਜ਼।
ਜਾਇਜ਼ ਹੀ ਹੋਊਗਾ?
ਹਾਂਜੀ ਬਾਈ।
ਠੀਕ ਹੈ। ਅੱਛਾ, ਫੋਨ ਤੇ ਫਿਰ ਰੇਟ ਕਰਨਾ ਵੀ ਗਾਹਾਂ ਵਪਾਰੀ ਵੀਰ ਵੀ ਖਰੀਦ ਕੇ ਲੈ ਜਾਂਦੇ?
ਹਾਂਜੀ ਹਾਂਜੀ, ਵਪਾਰੀ ਵੀ ਬਹੁਤ ਲੈ ਜਾਂਦੇ ਨੇ।
ਠੀਕ ਹੈ, ਤਾਂ ਹੀ ਥੋੜਾ ਜਿਹਾ ਰੇਟ ਦਾ ਓਲਾ ਰੱਖੀਦਾ ਨਾ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਇੱਕ ਪਰਲੇ ਪਾਸੇ ਕੱਟੀ ਖੜੀ ਹੈ ਇਹਦੇ ਨਾਲ ਹੀ, ਕਿੰਨੇ ਟਾਈਮ ਦੀ ਆ?
ਹਾਂਜੀ ਬਾਈ।
ਉਹ ਵੀ ਖੋਲ ਲਿਆ ਬਾਹਰ, ਕੱਢ ਲਿਆ ਬਾਹਰ।
ਉਹ ਵੀਰੇ ਦੋ ਦੰਦ ਆ।
ਦੋ ਦੰਦ, ਮੰਨ ਕੇ ਚੱਲ ਉਹ ਹੋਊ 2.5 ਸਾਲ, 25-26 ਮਹੀਨੇ ਦੀ।
25 26 ਮਹੀਨੇ ਦੀ। ਹਾਂਜੀ ਬਾਈ।
ਠੀਕ ਹੈ।
ਲਓ ਦੋਸਤੋ, ਢਾਂਚਾ ਤੁਹਾਨੂੰ ਇਹਦਾ ਵੀ ਚੈੱਕ ਕਰਾ ਦਿੰਦਾ, ਠੀਕ ਹੈ। ਇਹਦੇ ਸੀਮਨ ਸੂਮਨ ਲੱਗ ਗਿਆ ਕਿ ਨਹੀਂ ਹਜੇ?
ਨਹੀਂ ਜੀ।
ਨਹੀਂ ਲੱਗਿਆ?
ਨਹੀਂ ਲੱਗਾ ਜੀ।
ਠੀਕ ਹੈ। ਵੈਸੇ ਦੋਸਤੋ ਸੀਮਨ ਲੈਣ ਲਈ ਬਿਲਕੁਲ ਤਿਆਰ ਹੈ ਝੋਟੀ ਇਹ, ਠੀਕ ਹੈ ਜੀ। ਸਿੰਗਾਂ ਦੀ ਬਹੁਤ ਸੋਹਣੀ ਹੈ, ਬਾਕੀ ਫੇਸ ਕੁਆਲਿਟੀ ਤੇ ਰੰਗ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਢਾਂਚਾ ਝੋਟੀ ਦਾ ਸੋਹਣਾ ਤੇ ਸਿੰਗ ਬਿਲਕੁਲ ਕੁੰਡੇ ਹੋਣਗੇ, ਠੀਕ ਹੈ ਜੀ। ਬਾਕੀ ਸੀਮਨ ਲੈਣ ਲਈ ਦੋਸਤੋ ਇਹ ਝੋਟੀ ਬਿਲਕੁਲ ਤਿਆਰ ਹੈ। ਸੋਹਣਾ ਕੱਦ ਕਾਠ ਤੇ weight ਵੂਟ ਵਜਨ ਜਿਹੜਾ ਉਹ ਬਿਲਕੁਲ ਸਹੀ ਹੈ, ਠੀਕ ਹੈ। ਮਾੜੇ ਜਿਹੇ ਥਣ ਦਿਖਾ ਦੀ।
ਦਿਖਾ।
ਇਹ ਲੋ ਦੋਸਤੋ, ਥਣ ਚਾਰੇ ਨਿਖੜਵੇ ਹੋਣਗੇ ਜੀ, ਠੀਕ ਹੈ। ਬਹੁਤ ਸੋਹਣਾ ਥਣ। ਇਹ ਝੋਟੀ ਤੁਹਾਨੂੰ ਦੂਜੇ ਨੰਬਰ ਤੇ ਦਿਖਾਈ ਹੈ ਤੇ ਰੇਟ ਇਹਦਾ ਵੀ ਫੋਨ ਤੇ ਤੈਅ ਕਰਨਾ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਸਿੰਗ ਸੁੰਗ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਫੇਸ ਦੀ ਲੰਬਾਈ, ਧੌਣ ਧੂਣ ਬਹੁਤ ਸੋਹਣੀ ਹੈ ਇਸ ਝੋਟੀ ਦੀ, ਠੀਕ ਹੈ ਜੀ। ਦੂਜੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਤੀ ਹੈ ਇਹ, ਤੇ ਤੀਜੇ ਨੰਬਰ ਤੇ ਜਿਹੜੀ ਆਪਣੇ ਕੋਲ ਛੋਟੀ ਕੱਟੀ ਹੈ, ਇਹ ਸਾਰਿਆਂ ਨਾਲੋਂ ਛੋਟੀ ਹੈ ਨਾ?
ਹਾਂਜੀ।
ਠੀਕ ਹੈ। ਢਾਂਚਾ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਹੋ, ਠੀਕ ਹੈ। ਇਹ ਫਿਰ ਜੈਡ ਬਲੈਕ ਹੀ ਹੈ?
ਜੈਡ ਬਲੈਕ।
ਠੀਕ ਹੈ, ਲੈ ਆ ਲੈ ਆ। ਇਹ ਕਿੰਨੇ ਟਾਈਮ ਦੀ ਹੋਊਗੀ?
ਇਹ 13 ਮਹੀਨਿਆਂ ਦੀ ਹੈ ਜੀ।
13 ਮਹੀਨਿਆਂ ਦੀ।
ਹਾਂਜੀ।
ਠੀਕ ਹੈ, ਮੰਨ ਕੇ ਚੱਲੋ ਵੀ 1 ਸਾਲ ਤੇ 1 ਮਹੀਨਾ ਦੋਸਤੋ ਇਸ ਕੱਟੀ ਦੀ ਉਮਰ ਹੈ।
ਤੇ ਇੱਕ ਕੱਦ ਇਹਦੀ ਮਾਂ ਦਾ ਵੀ ਬਹੁਤ, ਇਹ ਵੀ ਬਹੁਤ ਕਰੂ।
ਠੀਕ। ਬਾਕੀ ਢਾਂਚਾ ਤੁਸੀਂ ਦੋਸਤੋ ਚੈੱਕ ਕਰਨਾ, ਇੰਜ ਲੱਗਦੀ ਜਿਵੇਂ 1.5 ਸਾਲ ਦੀ ਕੱਟੀ ਹੁੰਦੀ ਹੈ, ਠੀਕ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਾਕੀ ਪੁੜੇ ਪੜੇ ਐਨ ਬਿਲਕੁਲ ਚੱਕਵੇਂ ਹੈ, ਠੀਕ ਹੈ ਜੀ। ਲੋ ਦੋਸਤੋ, ਰਾਜੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਪੂਛ ਤੋਂ ਦੋਸਤੋ ਇਹ ਜੈਡ ਬਲੈਕ ਹੋਊਗੀ, ਕੋਈ ਵਾਰ ਨਹੀਂ ਗਾ ਚਿੱਟਾ।
ਚਲੋ ਇਹਦਾ ਜਗਾੜ ਝੋਲੀ ਬਹੁਤ ਵਧੀਆ।
ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਥੋੜੀ ਜਿਹੀ ਡਰਦੀ ਹੈ।
ਯਾਰ ਮੇਰੇ ਸਾਲਿਆਂ ਦੀ।
ਠੀਕ ਹੈ। ਰੇਟ ਇਹਦਾ ਵੀ ਫੋਨ ਤੇ ਹੋਊਗਾ?
ਹਾਂਜੀ।
ਠੀਕ ਹੈ ਦੋਸਤੋ, ਲੋ ਪੁੜੇ ਪੜੇ ਚੈੱਕ ਕਰੋ ਜੀ, ਠੀਕ ਹੈ ਜੀ। ਥਣ ਚਾਰੇ ਨਿਖੜਵੇ ਹੋਣਗੇ ਤੇ ਬਹੁਤ ਸੋਹਣਾ ਥਣ ਝੋਲੀ ਇਸ ਕੱਟੀ ਦੀ, ਠੀਕ ਹੈ। ਇਹ ਤੁਹਾਨੂੰ ਤੀਜੇ ਨੰਬਰ ਤੇ ਦਿਖਾਈ ਹੈ। ਇੱਕ ਜਿਹੜੀ ਚੌਥੇ ਨੰਬਰ ਤੇ ਝੋਟੀ ਖੜੀ ਹੈ, ਇਹ ਕਿੰਨੇ ਟਾਈਮ ਦੀ ਹੈ?
ਹਾਂਜੀ ਬਾਈ। ਇਹ ਵੀ ਦੋ ਦੰਦ ਆ ਜੀ।
ਦੋ ਦੰਦ ਹੈ?
25-26 ਮਹੀਨੇ ਦੀ ਉਮਰ ਆ।
ਠੀਕ ਹੈ, ਖੋਲ ਲਿਆ ਇਹਨੂੰ ਵੀ। ਸੀਮਨ ਤਾਂ ਨਹੀਂ ਲੱਗਾ ਹਜੇ ਇਹਦੇ?
ਨਹੀਂ ਲੱਗਾ ਜੀ।
ਠੀਕ ਹੈ। ਬਾਕੀ ਬਿਲਕੁਲ ਤਿਆਰ ਝੋਟੀ ਇਹ ਵੀ ਸੀਮਨ ਲੈਣ ਲਈ, ਠੀਕ ਹੈ ਜੀ। ਬਿਲਕੁਲ ਛੋਟਾ ਸਿੰਗ ਹੋਊਗਾ ਤੇ ਗੋਲ ਹੋਊਗਾ, ਠੀਕ ਹੈ ਜੀ। ਮੂੰਹੋਂ ਦੋਸਤੋ ਦੋ ਦੰਦ ਹੈ ਇਹ ਝੋਟੀ, ਠੀਕ ਹੈ ਜੀ। ਬਾਕੀ ਢਾਂਚਾ ਤੁਸੀਂ ਚੈੱਕ ਕਰ ਸਕਦੇ ਹੋ ਇਸ ਝੋਟੀ ਦਾ, ਬਹੁਤ ਸੋਹਣਾ, ਤੇ ਕੱਦ ਕਾਠ ਵੀ ਕਰਮ ਵਾਲੀ ਨੇ ਬਹੁਤ ਸੋਹਣਾ ਕੀਤਾ, ਠੀਕ ਹੈ ਜੀ। ਬਾਕੀ ਸੰਵੀ ਹੈ ਦੋਸਤੋ, ਰਾਜੀ ਹੈ ਤੇ ਵਜਨ ਵਜੂਦ ਵੀ ਚੰਗਾ, ਗੱਬਣ ਹੋਣ ਲਈ ਬਿਲਕੁਲ ਰੈਡੀ ਹੈ ਇਹ, ਠੀਕ ਹੈ ਜੀ। ਬਾਕੀ ਢਾਂਚਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਇਸ ਝੋਟੀ ਦਾ ਢਾਂਚਾ। ਤੇ ਥਣ ਦੋਸਤੋ ਇਸ ਝੋਟੀ ਦੇ ਵੀ ਤੁਹਾਨੂੰ ਦਿਖਾ ਦਿੰਨਾ। ਬਾਕੀ ਸਾਰੀਆਂ ਝੋਟੀਆਂ ਦੇ ਸਾਫ ਸੁਥਰੇ ਥਣ ਹੋਣਗੇ, ਠੀਕ ਹੈ ਜੀ। ਤੇ ਥਣ ਕਰਮ ਵਾਲੀ ਦਾ ਇਹਦਾ ਵੀ ਬਹੁਤ ਸੋਹਣਾ ਨਿਖੜਵਾ ਥਣ, ਠੀਕ ਹੈ। ਤੇ ਇਹਦਾ ਵੀ ਰੇਟ ਫੋਨ ਤੇ ਤੈਅ ਕਰਨਾ ਹੈ ਨਾ?
ਹਾਂਜੀ।
ਠੀਕ ਹੈ। ਬਾਕੀ ਫੇਸ ਕੁਆਲਿਟੀ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਛੋਟਾ ਸਿੰਗ ਗਲਾਈ ਦੇ ਵਿੱਚ। ਦੋਸਤੋ ਟੋਟਲ 4 ਨਗ ਤੁਹਾਨੂੰ ਦਿਖਾਏ ਆ ਜੀ, ਚਾਰੇ ਤੁਹਾਨੂੰ ਤੋਰ ਫੇਰ ਕੇ ਦਿਖਾਤੇ, ਫਿਰ ਵੀ ਜਿਹੜਾ ਕੋਈ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ ਉਹਦੀ ਤਸੱਲੀ ਕਰਨਾ ਤੁਹਾਡਾ ਫਰਜ਼ ਹੈ, ਠੀਕ ਹੈ ਜੀ। ਤੇ ਰੇਟ ਜਿਹੜਾ ਦੋਸਤੋ ਫੋਨ ਤੇ ਹੀ ਤੈਅ ਕਰਨਾ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ।